ਹਾਂਜੀ ਬੀਟੂ ਜੀ ਜਿਹੜਾ ਪੱਤਰਕਾਰ ਰਾਜੂ ਦਾ ਜਿਹੜਾ ਟਾਵਰ ਦੇ ਕਾਰਨ ਨੁਕਸਾਨ ਹੋਇਆ ਸੀਗਾ ਜਿਹਦਾ ਮਾਮਲਾ ਨਿਪਟੜਿਆ ਜਾਂ ਕੀ ਫੈਸਲਾ ਹੋਇਆ ਜੀ ਉਹਦਾ ਫੈਸਲਾ ਅੱਜ ਇਹ ਹੋ ਚੁੱਕਿਆ ਹੈ 3 ਲੱਖ ਦਾ ਚੈੱਕ ਆ ਜਿਹੜਾ ਰਾਜੂ ਨੂੰ ਅਸੀਂ ਦਿਵਾ ਚੁੱਕੇ ਹਾਂ ਤੇ ਬਾਕੀ ਜਿਹੜਾ 50 ਹਜ਼ਾਰ ਦਾ ਪ੍ਰੋਸੈਸ ਆ ਉਹ 1 ਮਹੀਨੇ ਦੇ ਵਿੱਚ ਵਿੱਚ ਉਹ ਪੂਰਾ ਹੋ ਜਾਊਗਾ ਤੇ ਉਹਦਾ ਸੌਰੀ 15 ਦਿਨਾਂ ਦੇ ਵਿੱਚ ਵਿੱਚ 15 ਤੋਂ 20 ਦਿਨ ਲੱਗ ਸਕਦੇ ਉਹ ਖੁੱਲੇ ਐ ਉਹਨਾਂ ਨੇ 10 ਤੋਂ 12 ਦਿਨ ਦਾ ਸਮਾਂ ਲਿਆ ਹੈ ਉਹ 50 ਹਜ਼ਾਰ ਦਾ ਕੰਪਨੀ ਨੂੰ ਉਹਨਾਂ ਨੇ ਲਿਖ ਕੇ ਭੇਜਣਾ ਨੋਟਸ ਕੱਢਣਾ ਉਹ 15 ਦਿਨਾਂ ਤੱਕ ਸਮੇਂ ਦੇ ਦੇਣਗੇ ਜਿਹੜਾ 3 ਲੱਖ ਰੁਪਇਆ ਉਹ ਅੱਜ ਚੈੱਕ ਆ ਉਹਦਾ ਦਿੱਤਾ ਕਿਉਂਕਿ ਵੱਡਾ ਨੁਕਸਾਨ ਹੋਇਆ ਸੀਗਾ ਸੱਟ ਵੱੱਡੀ ਵੱਜੀ ਸੀਗੀ ਉਹਦੇ ਤੇ ਮਲਬਾ ਲਾਉਣ ਦੀ ਕੋਸ਼ਿਸ਼ ਕੀਤੀ ਐ ਤੇ ਉਹ ਭਰਾ ਦੇ ਲਈ ਐ ਕਾਰ ਮੋਟਰਸਾਈਕਲ ਕੰਕ ਵਾਲੇ ਡਰਮ ਸਾਰਾ ਕੁਝ ਨੱਪਿਆ ਗਿਆ ਸੀ ਮਕਾਨ ਟਿਕ ਪਿਆ ਸੀਗਾ ਜਿਹੜਾ ਬਰਾਂਡਾ ਆਪਾਂ ਸੰਦਾਂ ਵਾਲਾ ਛੱਤ ਦੇ ਹੁੰਨੇ ਆ ਇਸ ਕਰਕੇ ਆਦੇ ਆ ਵੀ ਅੱਜ ਇੱਕ ਲੋਕਾਂ ਦੀ ਤਾਕਤ ਨੇ ਅੱਜ ਸਾਰੀਆਂ ਜਥੇਬੰਦੀਆਂ ਨੇ ਪੱਤਰਕਾਰ ਭਾਈ ਜਰਾ ਸਾਡੇ ਵਕੀਲ ਭਰਾ ਜਿਹੜੇ ਵੀ ਸੰਸਥਾ ਜਿਹੜੀਆਂ ਅਟਵਾਟ ਥੁੜੇ ਹੋਏ ਆ ਸਾਰਿਆਂ ਨੇ ਇਸ ਭਰਾ ਦਾ ਮੋਢੇ ਤੇ ਹੱਥ ਰੱਖਿਆ ਹੈ ਪਰਿਵਾਰ ਦੇ ਨਾਲ ਖੜਿਆ ਸਭ ਨੂੰ ਧੰਨਵਾਦ ਤੇ ਲੋਕਾਂ ਦੀ ਤਾਕਤ ਇੱਕ ਫੇਰ ਜਿੱਤ ਹੋਈ ਹੈ ਮੈਂ ਛੋਟੇ ਮਾਧਿਅਮ ਰੇ ਇੱਕ ਗੱਲ ਕਹਿਣਾ ਚਾਹੁੰਦਾ ਵੀ ਲੋਕ ਤਾਕਤ ਤੋਂ ਵੱਡੀ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਜਿਹੜੇ ਵੋਟ ਦੀ ਝੂਟ ਦੇ ਵਿੱਚ ਬੰਦੇ ਸੀਗੇ ਸੱਤਾ ਦੇ ਵਿੱਚ ਤੇ ਉਹ ਵੀ ਕਹਿੰਦੇ ਸੀਗੇ ਯਾਰ ਵੀ ਇਹ ਮਸਲਾ ਤੁਸੀਂ ਆਪ ਹੈਂਡਲ ਕਰੋ ਧਰਨੇ ਮਜਾਰਿਆ ਰਹੀ ਹੋ ਸਕਦਾ ਤੇ ਇਸ ਕਰਕੇ ਲੋਕ ਤਾਕਤ ਸਭ ਤੋਂ ਵੱਡੀ ਤਾਕਤ ਇਹਦੇ ਇਸ ਤਾਕਤ ਤੋਂ ਵੱਡਾ ਕੋਈ ਵੀ ਨਹੀਂ ਹੋ ਸਕਦਾ ਤੇ ਇਹਨੇ ਆ ਸਾਫਤ ਫੇਰ ਕੀਤਾ ਅੱਜ ਜੋ ਕੰਪਨੀ ਅਸਲੀ ਗੱਲ ਸਾਹੇ ਦੀ ਨਹੀਂ ਗੱਲ ਪਾਹੇ ਦੀ ਹੈ ਕੰਪਨੀ ਦੀ ਜੇਬ ਦੇ ਵਿੱਚੋਂ ਪੈਸੇ ਕਢਾਉਣੇ ਕੋਈ ਖਾਲਾ ਜਿਹਾ ਬੜਾ ਨਹੀਂ ਕਿਉਂਕਿ ਹਜ਼ਾਰਾਂ ਥਾਵਾਂ ਤੇ ਇਹਨਾਂ ਤੇ ਟਾਵਰ ਲੱਗਦੇ ਨੇ ਹਜ਼ਾਰਾਂ ਥਾਵਾਂ ਤੇ ਇਹ ਐਕਸੀਡੈਂਟ ਇਹੋ ਜਿਹੇ ਹੁੰਦੇ ਨੇ ਤੇ ਪਰ ਕੰਪਨੀਆਂ ਥਾਂ ਥਾਂ ਕਿੱਥੇ ਕਿੱਥੇ ਭਰੇ ਪਰ ਜਿੱਥੇ ਲੋਕਾਂ ਦੀ ਤਾਕਤ ਖੜੀ ਹੁੰਦੀ ਹੈ ਜਿੱਥੇ ਲੋਕਾਂ ਦਾ ਵਿਰੋਧ ਖੜਾ ਹੁੰਦਾ ਜਿੱਥੇ ਵੀ ਸਾਡਾ ਨੁਕਸਾਨ ਹੋਇਆ ਉਹਦੀ ਪਰਭਾਈ ਕੀਤੀ ਜਾਵੇ ਤੇ ਉਹ ਚੀਜ਼ ਨੇ ਅੱਜ ਕਰਾਈ ਹੈ ਲੋਕਾਂ ਦੀ ਤਾਕਤ ਅੱਜ ਦਿਖਾਈ ਹੈ ਤੇ ਜੇ ਲੋਕ ਤਾਕਤ ਨਾ ਹੁੰਦੀ ਇਸ ਭਰਾ ਦੀ ਪਹਿਲੇ ਤਾਂ 21 ਦਿਨ ਸਾਰੀ ਨਹੀਂ ਲਈ ਗਈ ਤੇ ਜੇ ਅੱਜ ਲੋਕ ਖੜੇ ਹੋਏ ਜਾਗੇ ਨਾਲ ਖੜੇ ਸਾਰੀਆਂ ਸੰਸਥਾਵਾਂ ਖੜੀਆਂ ਜਿੱਥੇ ਬੰਦੀਆਂ ਵਕੀਲ ਭਾਈ ਜਿਹੜਾ ਪੱਤਰਕਾਰਾਂ ਭਾਈ ਜਿਹੜਾ ਤੇ ਅੱਜ ਉਹਦਾ ਤਰਨ ਤੋਂ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਉਹ ਚੱਕ ਦਵਾਇਆ ਗਿਆ ਉਹ ਮਾਫੀ ਦਵਾਇਆ ਗਿਆ ਤੇ ਲੋਕਾਂ ਦੀ ਤਾਕਤ ਸਭ ਤੋਂ ਵੱਡੀ ਆ ਕਿ ਉਹ ਇਨਸਾਫ ਦੇ ਵਾਕੇ ਦੀ ਝੋਲੀ ਚ ਪਾਤਾ ਜਿੰਨੇ ਢਾਣੇ ਸਾਡੀ ਝੋਲੀ ਚ ਪਾਏ ਐ ਅਸੀਂ ਉਹ ਵੀਰ ਨੂੰ ਸੌਂਦੇ ਐ ਆਹ ਕੁਛ ਆ ਤੇ ਉਹ ਸਾਹਮਣੇ ਸਾਰਾ ਕੁਛ ਲੋਕਾਂ ਦੇ ਰੱਖਤਾ ਜਿਵੇਂ ਭਾਈ ਆ ਪਏ ਆ ਜੋ ਇਹਦਾ ਨੁਕਸਾਨ ਹੋਇਆ ਸੀ ਠੀਕ ਆ ਪੂਰਾ ਨਾ ਹੋਇਆ ਹੁਣ ਹੋਣਾ ਐ ਤੇ ਪਰ ਅਸੀਂ ਇੱਕ ਚੀਜ਼ ਕੀਤੀ ਆ ਵੀ ਇਸ ਪਰਿਵਾਰ ਤੇ ਮਲਬ ਲਾਉਣ ਦੀ ਕੋਸ਼ਿਸ਼ ਕੀਤੀ ਆ ਜੋ ਲਗਾਤਾਰ ਹੰਝੂਆਂ ਦੇ ਵਿੱਚ ਬੀਤ ਰਿਹਾ ਸੀਗਾ ਕਈ ਦਿਨ ਤਾਂ ਰੋਟੀ ਪਕਾਉਣ ਨੂੰ ਇਹਨਾਂ ਦਾ ਜੀ ਨਹੀਂ ਕਰਦਾ ਸੀ ਤੇ ਭਰਾ ਭਾਬਕ ਹੋ ਜਾਂਦਾ ਸੀ ਮਾੜੀ ਮਾੜੀ ਗੱਲ ਸੀ ਤੇ ਹੁਣ ਆ ਵੀ ਚਾਹੀਦਾ ਛੋਟੀ ਕਿਸਾਨੀ ਦੇ ਵਿੱਚੋਂ ਸੀ ਤੇ ਆਮਦਨ ਓਡੀ ਹੈਣੀ ਸੀ ਰਜਗਾਰ ਛੋਟਾ ਸੀ ਮਸਾ ਢੱਡ ਪੇਟ ਬੰਦ ਕੇ ਗੱਡੀਆਂ ਲੰਗੀਆਂ ਸੀ ਮੋਟਰਸਾਈਕਲ ਲੰਗੀਆਂ ਸੀ ਤੇ ਉਹ ਇਸ ਐਕਸੀਡੈਂਟ ਦਾ ਸ਼ਿਕਾਰ ਹੋ ਗਈ ਤੇ ਉਹ ਚੀਜ਼ ਦਾ ਇਹਨੂੰ ਇਨਸਾਫ ਦਿਵਾ ਕੇ ਭਾਈ ਅੱਜ ਸਾਰੀਆਂ ਜਥੇਬੰਦੀਆਂ ਦਾ ਸਾਰੇ ਪੱਤਰਕਾਰਾਂ ਦਾ ਸਾਡੇ ਵਕੀਲ ਭਾਈਚਾਰਿਆਂ ਦਾ ਸਾਡੇ ਵੀਰ ਖੜੇ ਆ ਕਲਜੇਂਦਰ ਭਾਈ ਅਜੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਐ ਦੇ ਉਹ ਜਿਹੜਾ ਇਹਦਾ 50000 ਰੁਪਿਆ ਬਾਕੀ ਰਹੇਗਾ ਰਾਜੂ ਦਾ ਉਹ ਕੰਪਨੀ ਨੇ ਸਾਨੂੰ ਧੋਸਾ ਦਵਾਇਆ ਉਹ ਆਉਣ ਵਾਲੇ ਦਿਨਾਂ ਚ 10 ਤੋਂ 12 ਦਿਨਾਂ ਦੇ ਵਿੱਚ ਵਿੱਚ ਉਹ ਇਹਦਾ ਪੂਰਾ ਕਰ ਦੇਗੀ ਧੰਨਵਾਦ ਜੀ ਇਹ ਬਹੁਤ ਵੱਡੀ ਜਿੱਤ ਹੈ